ਬਠਿੰਡਾ 'ਚ ਫੜਿਆ ਗਿਆ ਨਕਲੀ ਵੀਜ਼ਿਆਂ ਦਾ ਵੱਡਾ ਮਾਸਟਰਮਾਈਂਡ। ਮਿਲੀ ਜਾਣਕਾਰੀ ਮੁਤਾਬਿਕ ਆਰੋਪੀ ਮੰਗੇਤਰ ਸਿੰਘ, ਜੋ ਕਿ ਬਠਿੰਡਾ ਦਾ ਰਹਿਣ ਵਾਲਾ ਹੈ, ਉਸ ਤੇ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਕਰਨ ਦਾ ਦੋਸ਼ ਹੈ। ਪੁਲਿਸ ਅਨੁਸਾਰ ਉਸ ਨੇ ਲੋਕਾਂ ਤੋਂ ਲੱਖਾਂ ਰੁਪਏ ਹੜਪੇ ਨੇ ਤੇ ਉਹਨਾਂ ਨੂੰ ਨਕਲੀ ਵੀਜ਼ੇ ਤੇ ਫਰਜ਼ੀ ਦਸਤਾਵੇਜ਼ ਵੀ ਦਿੱਤੇ ਨੇ। ਆਰੋਪੀ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਜਦਕਿ ਹੁਣ ਕਈ ਧਾਰਾਵਾਂ ਦੇ ਤਹਿਤ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ।
ਇਹ ਬੇਸਿਕ ਜਿਹੜੀ ਸੀਗੀ 54 ਲੱਖ ਤੇ ਇਸ ਮੁਕੱਦਮੇ 54 ਲੱਖ ਤੇ 98 ਹਜ਼ਾਰ ਦੀ ਠੱਗੀ ਸੀ। ਇਹ ਇੱਕ ਮੁਕੱਦਮੇ ਦੀ ਦੱਸ ਰਿਹਾ, ਵੈਸੇ ਇਹ ਬੜੇ ਚਿਰ ਤੋਂ ਇਹ ਇੱਥੋਂ ਬੰਦ ਕਰਕੇ ਚਲੇ ਗਿਆ ਸੀਗਾ ਤੇ ਇਹਦੀ ਹੁਣ ਕਾਫੀ ਦੇਰ ਤੋਂ ਸੁਹਾਣਾ ਪੁਲਿਸ ਤੇ ਹੋਰ ਵੀ ਇਹਦੇ ਭਾਲ ਕਰ ਰਹੇ ਸੀ।
ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਇਹ ਇਹਦੇ ਘਰ ਤੋਂ ਬਾਹਰ ਇਹਦਾ ਰੈਸਟੋਰੈਂਟ ਲਿਆ ਹੋਇਆ ਸੀ, ਘਰ ਤੋਂ ਬਾਹਰ ਹੀ।
ਸਰ, ਇਹਦੇ ਹੋਰ ਵੀ ਕਈ ਜਗ੍ਹਾ ਦੇ ਆਫਿਸ ਹੈਗੇ?
ਇਹ ਇਹਦੇ ਕੀ ਕਹਿੰਦੇ, ਜਿਹੜੇ ਸਾਡੇ ਕੋਲ 8 ਮੁਕੱਦਮੇ ਹੈ, ਉਹਨਾਂ 'ਚ ਅਸੀਂ ਇਹਦੀ ਗ੍ਰਿਫਤਾਰੀ ਕਰ ਰਹੇ ਹਾਂ ਤੇ ਜਿਹੜੇ ਕੋਈ ਹੋਰ ਵੀ ਹੋਣਗੇ, ਫਿਰ ਉਹ ਆਪਣੇ ਆਪਣੇ ਏਰੀਆ ਜਦੋਂ ਇਹਦੇ ਤੁਹਾਡੀ ਕੱਲ੍ਹ ਨੂੰ ਨਸ਼ਰ ਹੋਊਗੀ ਅਖਬਾਰਾਂ 'ਚ ਤੇ ਮੀਡੀਆ 'ਤੇ, ਇਲੈਕਟ੍ਰੋਨਿਕ ਮੀਡੀਆ 'ਤੇ, ਆਟੋਮੈਟਿਕ ਸਾਡੇ ਕੋਲ ਜਦੋਂ ਆਉਣਗੇ ਤੇ ਉਹਦੇ ਬਾਰੇ ਉਹ ਬਾਕੀ ਦਾ।
ਤਾਂ 54 ਲੱਖ ਜਿਹੜੀ ਕਹਿ ਰਹੇ ਸੀ 54 ਲੱਖ ਦੀ ਠੱਗੀ ਆ, ਉਹ ਇਕੱਲੇ ਇੱਕ ਮੁਕੱਦਮੇ ਦੀ ਹੈ ਕਿ ਬਾਕੀ ਜਿਹੜੇ 8 ਹੈਗੇ ਨੇ ਉਹਨਾਂ ਦੀ ਕਿੰਨੇ ਦੀ ਹੈ?
ਇਹ ਉਹ ਜਿਹੜੀ ਹੈਗੀ ਹੈ ਉਹ ਸਰ ਜਿਹੜੇ ਮਦਈ ਮੁਕੱਦਮਾ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਦੁਰਾਗ, ਯਮੁਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਸੀ, ਉਹਨੂੰ ਬਾਹਰ ਭੇਜਣ ਲਈ 54 ਲੱਖ ਇੱਕ ਮੁਕੱਦਮੇ ਦੀ ਹੈ। ਮੈਂ ਫਿਰ ਤੁਹਾਨੂੰ ਕਲੈਰਿਟੀ ਕਰਦਾ, ਬਾਕੀ ਜਿਹੜੇ ਅੱਡ ਅੱਡ ਮਦਈ ਆ, ਉਹਦੇ 'ਚ ਅੱਡ ਅੱਡ ਮੁਕੱਦਮੇ ਦਰਜ ਹੋਏ ਹੋਏ ਆ।
ਸਰ, ਇਹਦੇ ਖਿਲਾਫ ਪਹਿਲਾਂ ਕਈ ਪਰਚੇ ਪਹਿਲਾਂ ਵੀ ਹੈਗੇ ਨੇ ਆਪਣੇ ਸੁਹਾਣੇ ਦੇ ਵਿੱਚ ਹੀ ਸੀਗਾ ਜਾਂ ਇਹ ਪਹਿਲਾਂ ਭਗੌੜਾ ਸੀ, ਪਤਾ ਲੱਗਿਆ
ਟੋਟਲ ਕਿੰਨੇ?
ਇਹਨੇ ਇਹਦੇ ਵਿੱਚ ਕਈਆਂ 'ਚ ਪਹਿਲਾਂ ਵੀ ਇਹਦੀ ਅਰੈਸਟ ਪਈ ਹੈ ਤੇ ਉਹਦੇ ਵਿੱਚ ਹੁਣ ਜਿਹੜੇ ਜਿਹੜੇ ਮੁਕੱਦਮਿਆਂ 'ਚ ਅਸੀਂ ਅਰੈਸਟ ਕਰ ਰਹੇ ਹਾਂ, ਉਹਦੇ 'ਚ ਤੁਹਾਨੂੰ ਪ੍ਰੈਸ ਨੋਟ ਰਾਹੀਂ ਅੱਡ ਅੱਡ ਮੁਕੱਦਮੇ ਦੱਸੇ ਵੀ ਜਾ ਰਹੇ।
ਕੋਈ?
ਸਰ, ਇਹ ਕੰਪਨੀਆਂ ਨੇ ਲਾਇਸੈਂਸ ਲਿਆ ਸੀ ਜਾਂ ਬਿਨਾਂ ਲਾਇਸੈਂਸ ਤੋਂ ਹੀ ਚਲਾ ਰਿਹਾ ਸੀ?
ਇਹਦਾ ਤੇ ਪਹਿਲਾਂ ਲਾਇਸੈਂਸ ਹੈਗਾ ਸੀ ਤੇ ਇਹਦੀ, ਪਰ ਹੁਣ ਇਹ ਐਕਸਪਾਇਰ ਹੋ ਚੁੱਕੇ ਸੀਗੇ ਇਹਦੇ ਜਿਹੜੇ ਲਾਇਸੈਂਸ।
ਬਠਿੰਡਾ 'ਚ ਫੜਿਆ ਗਿਆ ਨਕਲੀ ਵੀਜ਼ਿਆਂ ਦਾ ਵੱਡਾ ਮਾਸਟਰਮਾਈਂਡ। ਮਿਲੀ ਜਾਣਕਾਰੀ ਮੁਤਾਬਿਕ ਆਰੋਪੀ ਮੰਗੇਤਰ ਸਿੰਘ, ਜੋ ਕਿ ਬਠਿੰਡਾ ਦਾ ਰਹਿਣ ਵਾਲਾ ਹੈ, ਉਸ ਤੇ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਕਰਨ ਦਾ ਦੋਸ਼ ਹੈ। ਪੁਲਿਸ ਅਨੁਸਾਰ ਉਸ ਨੇ ਲੋਕਾਂ ਤੋਂ ਲੱਖਾਂ ਰੁਪਏ ਹੜਪੇ ਨੇ ਤੇ ਉਹਨਾਂ ਨੂੰ ਨਕਲੀ ਵੀਜ਼ੇ ਤੇ ਫਰਜ਼ੀ ਦਸਤਾਵੇਜ਼ ਵੀ ਦਿੱਤੇ ਨੇ। ਆਰੋਪੀ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਜਦਕਿ ਹੁਣ ਕਈ ਧਾਰਾਵਾਂ ਦੇ ਤਹਿਤ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ।
ਇਹ ਬੇਸਿਕ ਜਿਹੜੀ ਸੀਗੀ 54 ਲੱਖ ਤੇ ਇਸ ਮੁਕੱਦਮੇ 54 ਲੱਖ ਤੇ 98 ਹਜ਼ਾਰ ਦੀ ਠੱਗੀ ਸੀ। ਇਹ ਇੱਕ ਮੁਕੱਦਮੇ ਦੀ ਦੱਸ ਰਿਹਾ, ਵੈਸੇ ਇਹ ਬੜੇ ਚਿਰ ਤੋਂ ਇਹ ਇੱਥੋਂ ਬੰਦ ਕਰਕੇ ਚਲੇ ਗਿਆ ਸੀਗਾ ਤੇ ਇਹਦੀ ਹੁਣ ਕਾਫੀ ਦੇਰ ਤੋਂ ਸੁਹਾਣਾ ਪੁਲਿਸ ਤੇ ਹੋਰ ਵੀ ਇਹਦੇ ਭਾਲ ਕਰ ਰਹੇ ਸੀ।
ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਇਹ ਇਹਦੇ ਘਰ ਤੋਂ ਬਾਹਰ ਇਹਦਾ ਰੈਸਟੋਰੈਂਟ ਲਿਆ ਹੋਇਆ ਸੀ, ਘਰ ਤੋਂ ਬਾਹਰ ਹੀ।
ਸਰ, ਇਹਦੇ ਹੋਰ ਵੀ ਕਈ ਜਗ੍ਹਾ ਦੇ ਆਫਿਸ ਹੈਗੇ?
ਇਹ ਇਹਦੇ ਕੀ ਕਹਿੰਦੇ, ਜਿਹੜੇ ਸਾਡੇ ਕੋਲ 8 ਮੁਕੱਦਮੇ ਹੈ, ਉਹਨਾਂ 'ਚ ਅਸੀਂ ਇਹਦੀ ਗ੍ਰਿਫਤਾਰੀ ਕਰ ਰਹੇ ਹਾਂ ਤੇ ਜਿਹੜੇ ਕੋਈ ਹੋਰ ਵੀ ਹੋਣਗੇ, ਉਹ ਫਿਰ ਉਹ ਆਪਣੇ ਆਪਣੇ ਏਰੀਆ ਜਦੋਂ ਇਹਦੇ ਤੁਹਾਡੀ ਕੱਲ੍ਹ ਨੂੰ ਨਸ਼ਰ ਹੋਊਗੀ ਅਖਬਾਰਾਂ 'ਚ ਤੇ ਮੀਡੀਆ 'ਤੇ, ਇਲੈਕਟ੍ਰੋਨਿਕ ਮੀਡੀਆ 'ਤੇ, ਆਟੋਮੈਟਿਕ ਸਾਡੇ ਕੋਲ ਜਦੋਂ ਆਉਣਗੇ ਤੇ ਉਹਦੇ ਬਾਰੇ ਉਹ ਬਾਕੀ।
ਸਰ, 54 ਲੱਖ ਜਿਹੜੇ ਕਹਿ ਰਹੇ ਸੀ 54 ਲੱਖ ਦੀ ਠੱਗੀ ਆ, ਉਹ ਇਕੱਲੇ ਇੱਕ ਮੁਕੱਦਮੇ ਦੀ ਹੈ ਕਿ ਬਾਕੀ ਜਿਹੜੇ 8 ਹੈਗੇ ਨੇ ਉਹਨਾਂ ਦੀ ਕਿੰਨੇ ਦੀ ਹੈ?
ਇਹ ਉਹ ਜਿਹੜੀ ਹੈਗੀ ਹੈ ਉਹ ਸਰ ਜਿਹੜੇ ਮਦਈ ਮੁਕੱਦਮਾ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਦੁਰਾਗ, ਯਮੁਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਸੀ, ਉਹਨੂੰ ਬਾਹਰ ਭੇਜਣ ਲਈ 54 ਲੱਖ ਇੱਕ ਮੁਕੱਦਮੇ ਦੀ ਹੈ। ਮੈਂ ਫਿਰ ਤੁਹਾਨੂੰ ਕਲੈਰਿਟੀ ਕਰਦਾ, ਬਾਕੀ ਜਿਹੜੇ ਅੱਡ ਅੱਡ ਮਦਈ ਆ, ਉਹਦੇ 'ਚ ਅੱਡ ਅੱਡ ਮੁਕੱਦਮੇ ਦਰਜ ਹੋਏ ਹੋਏ ਆ।
ਜਿਹੜੇ ਪਹਿਲਾਂ ਕਈ ਪਰਚੇ ਪਹਿਲਾਂ ਵੀ ਹੈਗੇ ਨੇ ਆਪਣੇ ਸੁਹਾਣੇ ਦੇ ਉੱਤੇ ਹੀ ਸੀਗਾ ਜਾਂ ਇਹ ਪਹਿਲਾਂ ਭਗੌੜਾ ਸੀ, ਕੋਈ ਪਤਾ ਲੱਗਿਆ
ਟੋਟਲ ਕਿੰਨੇ?
ਇਹਨੇ ਇਹਦੇ ਵਿੱਚ ਕਈਆਂ 'ਚ ਪਹਿਲਾਂ ਵੀ ਇਹਦੀ ਅਰੈਸਟ ਪਈ ਹੈ ਤੇ ਉਹਦੇ ਵਿੱਚ ਹੁਣ ਜਿਹੜੇ ਜਿਹੜੇ ਮੁਕੱਦਮਿਆਂ 'ਚ ਅਸੀਂ ਅਰੈਸਟ ਕਰ ਰਹੇ ਹਾਂ, ਉਹਦੇ 'ਚ ਤੁਹਾਨੂੰ ਪ੍ਰੈਸ ਨੋਟ ਰਾਹੀਂ ਅੱਡ ਅੱਡ ਮੁਕੱਦਮੇ ਦੱਸੇ ਵੀ ਜਾ ਰਹੇ।
ਕੋਈ?
ਸਰ, ਇਹ ਕੰਪਨੀਆਂ ਨੇ ਲਾਇਸੈਂਸ ਲਿਆ ਸੀ ਜਾਂ ਬਿਨਾਂ ਲਾਇਸੈਂਸ ਤੋਂ ਹੀ ਚਲਾ ਰਿਹਾ ਸੀ?
ਇਹਦਾ ਤੇ ਪਹਿਲਾਂ ਲਾਇਸੈਂਸ ਹੈਗਾ ਸੀ ਤੇ ਇਹਦੀ, ਪਰ ਹੁਣ ਇਹ ਐਕਸਪਾਇਰ ਹੋ ਚੁੱਕੇ ਸੀਗੇ ਇਹਦੇ ਜਿਹੜੇ ਲਾਇਸੈਂਸ।